ਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਕੀ ਬਣਾਈਏ ਵੀਡੀਓ ਮਿੱਤਰੋ, ਮੈਨੂੰ ਵੀ ਨਹੀਂ ਪਤਾ ਲੱਗ ਰਿਹਾ, ਠੀਕ ਹੈ। ਪਤਾ ਨਹੀਂ ਕੀ ਹੋ ਗਿਆ ਯਾਰ, ਕੋਈ ਵੀਡੀਓ ਦਾ ਮੂੰਹ ਸਿਰ ਨਹੀਂ ਬਣਨੋਂ ਹਟ ਗਿਆ ਇੱਕਦਮ। ਨਹੀਂ ਦੱਬੀ ਤੇ ਆਉਣੀਆਂ ਸੀ, ਇਸ ਤਰ੍ਹਾਂ ਦੀਆਂ ਲੈ ਕੇ ਆਇਆ ਕਰਾਂਗੇ ਆਪਾਂ, ਠੀਕ ਹੈ। ਤੇ ਆਪਾਂ ਖੜ੍ਹੇ ਆ ਮਿੱਤਰੋ ਖੇਤ, ਠੀਕ ਆ। ਮੈਨੇ ਟਰੈਕਟਰ ਚਲਾ ਕੇ ਤੁਹਾਨੂੰ ਮਾੜਾ ਜਿਹਾ ਦਿਖਾਣੇ, ਮੈਨੂੰ ਤਾਂ ਐਂ ਵੀ ਨਹੀਂ ਪਤਾ ਕਰਨਾ ਕੀ ਚਲਾ ਕੇ, ਹੈ ਨਾ। ਤੇ ਬਾਕੀ ਮਿੱਤਰੋ ਕਰਦੇ ਹਾਂ ਕੁਛ ਨਾ ਕੁਛ, ਠੀਕ ਹੈ। ਬਾਕੀ ਤੁਹਾਨੂੰ ਬਹਿ ਕੇ ਸੁਣਾ ਦਿੰਦੇ ਹਾਂ ਮਾੜੀਆਂ ਮੋਟੀਆਂ ਗੱਲਾਂ। ਅਤੇ ਬਾਕੀ ਤੁਹਾਨੂੰ ਲਿਫਟ ਦਿਖਾ ਦਿੱਤੀ, ਪਾ ਤਾ ਆਪਣਾ ਬਲੌਗ ਲਿਫਟ ਵਾਲਾ, ਲਿਫਟ ਪੂਰੀ ਸਿਰਾ ਇਹਦੀ, ਠੀਕ ਹੈ। ਤੇਲ ਤੂਲ ਜਿਹਾ ਨਿਕਲੀ ਜਾਂਦਾ, ਪਤਾ ਨਹੀਂ ਤਾਂ ਚੱਕਣ ਨਾਲ ਹੀ ਹੋ ਜਾਂਦਾ ਹੈਗਾ। ਅਤੇ ਬਗਲੇ ਵੀ ਆਪਣੇ ਵੀਡੀਓ 'ਚ ਦੇਖਣ ਆਏ ਆ, ਟਟੀਰੀ ਆਉਂਦੀ ਪਈ ਆ ਓਏ, ਅਤੇ ਇੱਕ ਬਗਲਾ ਦੇਖਣ ਆਉਂਦੇ ਵੀ ਆਪਣੇ eicher ਨੂੰ, ਕਹਿੰਦੇ ਘੈਂਟ ਲੱਗ ਰਿਹਾ। ਅਤੇ ਬਾਕੀ ਮਿੱਤਰੋ ਬਹਿ ਕੇ ਸੁਣਾ ਦਿੰਦੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ, ਠੀਕ ਆ ਇੱਥੇ। ਅਤੇ ਤੇ ਬਾਕੀ ਮਿੱਤਰੋ ਵਿਊ ਘੈਂਟ ਆ ਰਿਹਾ ਨਾ, ਤਾਂ ਤੋਂ ਵਧੀਆ ਲੱਗਦਾ ਹੋਵੇ, ਨੀਲਾ ਨੀਲਾ ਜਿਹਾ, ਥੱਲੇ ਸਮਾਂ ਘੱਟ ਤੇ ਹਾਲ ਹੈ। ਕਹਿੰਦੇ ਘੈਂਟ ਆ ਟਟੀਰੀ, ਟਟੀਰੀ ਵੀ ਕਹਿੰਦੀ ਘੈਂਟ ਆ। ਉਹ ਘੁੱਗੀਆਂ ਫਿਰਦੀਆਂ ਦੋ, ਤੇ ਬਗਲਾ ਵੀ ਕਹਿੰਦਾ ਘੈਂਟ ਹੈ, ਟਟੀਰੀ ਵੀ ਕਹਿੰਦੀ ਘੈਂਟ ਆ ਫਿਰਦੀ ਕੋਲੇ, ਠੀਕ ਹੈ। ਉਹ ਵੱਢ ਗਈ। ਤੇ ਬਾਕੀ ਮਿੱਤਰੋ ਚਲਾ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣੇ ਆ, ਹੈਂ, ਠੀਕ ਆ। ਤੇ ਪੰਗੇ ਲੈਂਦੇ ਆ ਕੁਛ ਥੋੜ੍ਹੇ ਜਿਹੇ, ਤੇਲ ਵੀ ਥੋੜ੍ਹਾ ਹੀ ਆਏ ਤਾਂ। ਤੇ ਬਾਕੀ ਮਿੱਤਰੋ ਕਰਦੇ ਆ ਕੁਝ ਨਾ ਕੁਝ, ਕੋਈ ਵੇਹਣੇ ਆ, ਕੋਈ ਵੀਡੀਓ ਆ ਹੀ ਨਹੀਂ ਰਹੀ ਯਾਰ, ਪਤਾ ਨਹੀਂ ਕੀ ਹੋ ਗਿਆ। ਵਧੀਆ ਰੂਟੀਨ ਤੁਰ ਤੁਰਿਆ ਹੁੰਦਾ ਸੀ, ਇਸ ਤਰ੍ਹਾਂ ਬੋਲ ਕੇ ਪਾਉਣੀਆਂ ਪਿਆ ਕਰਨੀਆਂ ਜਦੋਂ ਨਾ ਵੀਡੀਓ ਬਣ ਬਣਿਆ ਕਰਨੀਆਂ। ਅਤੇ ਬਾਕੀ ਲਿਆਉਣੇ ਆ ਕੀ ਕਰਕੇ ਆਉਂਦੇ ਨਾ, ਅੱਗੇ ਦਿਮਾਗ ਚੱਲੀ ਜਾਂਦਾ ਸੀਗਾ, ਚੱਲੀ ਜਾਂਦਾ ਸੀਗਾ, ਠੀਕ ਆ। ਅਤੇ ਬਗਲਾ ਵੀ ਹੌਲੀ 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 ਆਉਂਦਾ, ਵੇਖੋ ਵਿੱਚ ਮੈਂ ਪਾਇਆ ਬਗਲਾ ਹੌਲੀ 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 ਅਤੇ ਮੱਠੀ ਮੱਠੀ ਚਾਲ ਦੇ। ਅਤੇ ਆਪਾਂ ਹੁਣ ਕਰਦੇ ਹਾਂ ਮਿੱਤਰੋ ਕੁਛ ਨਾ ਕੁਛ, ਠੀਕ ਆ। ਪੰਗੇ ਲੈਂਦੇ ਹਾਂ ਟਰੈਕਟਰ ਨਾਲ, ਦਿਖਾਉਣੇ ਆ ਤੁਹਾਨੂੰ ਸਟੰਟ ਕਰਾ ਕੇ, ਹੈਂ। ਸਟੰਟ ਕਿਹੜੇ ਕਰਾਉਣੇ ਮਿੱਤਰੋ, ਥੱਕੇ ਪਏ ਆ, ਬਾਲਟੀਆਂ ਪਈਆਂ ਰਹੇ, ਸਪਰੇਅ ਕਰਕੇ ਹਟੇ ਸੀਗੇ। ਅਤੇ ਬਲੌਗ ਵੀ ਮੈਂ ਕਿਹਾ ਬਣਾਉਣੇ ਪਏ ਆ। ਅਤੇ ਪੰਜ ਵੱਜ ਗਏ ਸੁਬਾਹ ਦੇ ਆਏ ਵੇ, ਗਿਆਰਾਂ ਬਾਰਾਂ ਵਜੇ ਦੇ ਆਏ ਵੇ ਆ, ਅਤੇ ਪੰਜ ਵੱਜ ਗਏ ਆ, ਠੀਕ ਆ ਮਿੱਤਰੋ। ਅਤੇ ਕਰਦੇ ਆ ਹੁਣ ਕੁਛ ਨਾ ਕੁਛ ਪ੍ਰੋਗਰਾਮ, ਠੀਕ ਆ। ਵੇਖਦੇ ਕਿੱਥੇ ਜੇ ਸਾਫ਼ ਹੁੰਦੀ ਵੀਡੀਓ, ਅਤੇ ਫਿਰ ਫਿਰ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਵਿੱਚ ਚਲਾ ਕੇ ਇਹਨੂੰ ਆਪਾਂ, ਠੀਕ ਆ। ਫੋਟੋ ਖਿੱਚਣੀ ਸੀ ਕਿ ਖਿੱਚ ਲਈਏ ਪਹਿਲਾਂ ਫੋਟੋ, ਥੋੜ੍ਹੀ ਜਿਹੀ ਖਿੱਚਣੀ ਆਪਾਂ ਫੋਟੋ, ਠੀਕ ਆ। ਅਤੇ ਬਾਕੀ ਮਿੱਤਰੋ ਕਰਦੇ ਹਾਂ, ਠੀਕ ਹੈ। ਇਹਦੀ ਥੋੜ੍ਹੀ ਜਿਹੀ ਆਪਾਂ ਰੇਸ ਕੱਸਤੀ ਕੱਸਤੀ ਸੀਗੀ, ਠੀਕ ਹੈ। ਇੱਥੋਂ ਇੰਨੀ ਕੁ ਆਪਾਂ ਇਹਨੂੰ ਰੇਸ ਇੰਨੀ ਕੁ ਕੱਸਤੀ ਸੀਗੀ, ਹੁਣ ਵਧੀਆ ਚੱਲੀ ਜਾਂਦਾ। ਅਤੇ ਬਾਕੀ ਸਫਾਈ ਕਰਨ ਵਾਲੀ ਹੋਈ ਪਈ ਹੈ, ਫੇਰ ਇੰਜਣ ਸਫਾਈ ਮੰਗ ਰਿਹਾ, ਬੜੀ ਚਿਰ ਦੀ ਕੀਤੀ ਹੋਈ, ਕਿੰਨਾ ਚਿਰ ਹੋ ਗਿਆ ਸਫਾਈ ਨਹੀਂ ਕੀਤੀ ਆ defender ਦੀ। ਉਹ ਇਹਦੀ ਥਾਂ 'ਤੇ defender ਪਾ ਦਾਂਗੇ ਮਿੱਤਰੋ, ਠੀਕ ਹੈ। ਵਧੀਆ ਲਿਖਾ ਕੇ ਜਦੋਂ ਹੱਥ ਪੈ ਗਿਆ ਚੌੜੇ ਚੌੜੇ ਰਿਮ ਤੇ, ਜਦੋਂ ਘਰੋਂ ਬਾਹਰ ਨਿਕਲਦਾ ਲੋਕ ਜੇ ਮੁੜ ਮੁੜ ਕੇ ਵੇਂਹਦੇ ਆ ਪਤੰਦਰ ਐ। ਮੋਟਰਸਾਈਕਲ 'ਤੇ ਬੈਠੇ ਹੋਣਗੇ ਨਾ, ਕੋਈ ਨਾ ਕੋਈ ਪਿੱਛੇ ਐਂ ਮੁੜ ਕੇ ਦੇਖੂਗਾ, ਭਾਵੇਂ ਜਵਾਕ ਜਿਹੇ ਵੇਂਹਦੇ ਸੀ। ਅੱਜ ਤੁਹਾਨੂੰ ਦਿਖਾਉਣਾ ਸੀ ਰੈਕਟ ਪੈ ਉਦੋਂ ਕੈਮਰਾ ਹੀ ਨਹੀਂ ਔਨ ਸੀਗਾ ਆਪਣਾ, ਠੀਕ ਆ। ਅਤੇ ਬਗਲੇ ਦੀ ਚਾਲ ਵੀ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਚਾਲ 'ਚ ਤੁਰਿਆ ਆਉਂਦਾ ਦੇਖਣ ਵੀ ਕਿਤੇ ਕੁਛ ਕਹਿੰਦਾ ਤਾਂ ਨਹੀਂ। ਉਹ ਨਹੀਂ ਕਹਿੰਦੇ ਭਰਾਵਾ ਕੁਛ, ਆ ਜਾ ਦੇਖ ਲੈ ਇਹਨੂੰ, ਫਰੀ ਹੈ ਹੈ ਨਾ ਵੀ, ਜਿਹੜਾ ਮਰਜ਼ੀ ਦੇਖ ਲੈ। ਅਤੇ ਬਾਕੀ ਮਿੱਤਰੋ ਕਰਦੇ ਹਾਂ ਕੁਝ ਨਾ ਕੁਝ, ਠੀਕ ਆ। ਅਤੇ ਸੀਟ ਤੋਂ ਹੀ ਹੋਊਗਾ ਜਦੋਂ ਕੰਮ ਸਟਾਰਟ ਕਰਿਆ ਆਪਾਂ, ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵਾਲੇ ਬਲੌਗ 'ਚ, ਠੀਕ ਆ। ਅਤੇ ਬਾਕੀ ਕਰਦੇ ਆ ਕੁਛ ਨਾ ਕੁਛ, ਕੀ ਬਣਦਾ ਕੀ ਨਹੀਂ ਬਣਦਾ। ਅਤੇ ਫਰੰਟ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਠੀਕ ਆ ਮਿੱਤਰੋ। ਅਤੇ ਆਪਾਂ ਲਿਆਉਣੀ ਸੀ ਯਾਰ ਪ੍ਰੋਜੈਕਟ, ਅੱਜ ਮੈਂ ਕੁਛ ਕਰਨਾ ਸੀ, ਅੱਜ ਦਵਾਈ ਦਵਾਈ ਦੇ ਚੱਕਰ 'ਚ ਰਹਿ ਗਏ ਅਤੇ ਕਣਕ 'ਤੇ ਕਰਨੀ ਸੀ ਦਵਾਈ, ਉਹਦੇ ਚੱਕਰਾਂ 'ਚ ਹੀ ਰਹਿ ਗਏ ਆਪਾਂ, ਠੀਕ ਆ। ਅੱਗੋਂ ਕੋਈ ਸਾਫ਼ ਨਹੀਂ ਆ ਰਹੀ ਵੀਡੀਓ, ਅਤੇ ਆਪਾਂ ਚਲਾ ਕੇ ਦਿਖਾਉਣੇ ਤੁਹਾਨੂੰ ਥੋੜ੍ਹਾ ਜੀ, ਠੀਕ ਆ। ਇੱਕ ਦੋ ਮਿੰਟ ਚਲਾ ਕੇ ਦਿਖਾਵਾਂਗੇ, ਮੁੜ ਕੇ ਕੋਈ ਹੋਰ ਵੀ ਨਹੀਂ ਆ ਮਿੱਤਰੋ। ਅਤੇ ਆਪਾਂ ਹੁਣ ਚਲਾਉਣੇ ਆ ਇਹਨੂੰ, ਠੀਕ ਆ। ਹੁਣ ਆਪਾਂ ਕਰਦੇ ਹਾਂ ਚਲਾਈ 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 ਕਰਦੇ ਹਾਂ ਆਪਾਂ, ਚਲਾਓ ਚਲਾਓ ਕਰਦੇ ਹਾਂ, ਠੀਕ ਆ ਮਿੱਤਰੋ। ਅਤੇ ਆਪਾਂ ਚਲਾ ਕੇ ਵੇਹਨੇ ਹਾਂ। ਤੇਰੀਆਂ ਵੀ ਬਣਾ ਦਿੰਦੇ ਆ, ਵਿੱਚ ਹੀ ਆਵੇ ਆਉਂਦਾ ਪਿਆ। ਤੇ ਵਿੱਚ ਕਹਿੰਦੇ ਬਾਹਲੀਆਂ ਵੀਡੀਓ ਨਾ ਬਣਾਇਆ ਕਰੋ, ਚਲੋ ਕੋਈ ਠੀਕ ਨਹੀਂ, ਉਹਦਾ ਅਲੱਗ ਅਲੱਗ ਸੁਭਾਅ ਨਾ ਸਾਰਿਆਂ ਦਾ। ਤੇ ਕਿਉਂਕਿ ਆਪਾਂ ਨੂੰ ਵੀਡੀਓ ਚਾਹੀਦੀ ਆਪਣੇ ਕੋਲ ਪੂਰੀਆਂ ਸੂਰੀਆਂ, ਤੇ ਕੱਲ੍ਹ ਵਾਸਤੇ ਵੀ ਹੈ ਨਹੀਂ ਕੋਈ ਵੀਡੀਓ, ਠੀਕ ਆ। ਤੇ ਵਾਸੀਆਂ ਆਈ ਜਾਂਦੀਆਂ ਮਿੱਤਰੋ, ਆ ਜਾਓ ਆਪਾਂ ਚੱਲ ਬਣਾਈਏ ਮੁੜ ਕੇ।
ਤੇ ਹੁਣ ਦੇਖੋ ਮਿੱਤਰੋ, ਤੇ ਬਾਕੀ ਮਿੱਤਰੋ ਤੁਹਾਨੂੰ ਚਲਾ ਕੇ ਦਿਖਾਤਾ, ਦੱਸਿਓ ਕਿਵੇਂ ਲੱਗਿਆ। ਠੀਕ ਆ ਮਿੱਤਰੋ, ਤੇ ਆਪਾਂ ਵੇਖਿਆ ਹਜੇ ਰੇਸ ਕੀਤੀ ਨਹੀਂ ਸੀ, ਜਮਾਂ ਮਾਮੂਲੀ ਰੇਸ ਤੇ ਇੰਨਾ ਕੰਮ ਕਰਦਾ ਇਹ ਤਾਂ, ਠੀਕ ਆ। ਤੇ ਬਾਕੀ ਕਰਦੇ ਆ ਕੁਛ ਨਾ ਕੁਛ ਹੁਣ, ਠੀਕ ਆ ਮਿੱਤਰੋ। ਤੇ ਇੱਧਰੋਂ ਵਧੀਆ ਬਣਨੀ ਸੀ ਨਾ, ਤੇ ਚਲੋ ਕੋਈ ਨਹੀਂ। ਤੇ ਤੁਹਾਨੂੰ ਦਿਖਾਤਾ, ਥੋੜ੍ਹਾ ਜਿਹਾ ਸਵਾਦ ਲਿਆ ਲਿਆ ਤਾ, ਨਾਲੇ ਆਪ ਨੂੰ ਪਤਾ ਲੱਗ ਜਾਂਦਾ ਕਿਵੇਂ ਆਣਾ। ਥੋੜ੍ਹਾ ਜਿਹਾ ਆਪਾਂ ਕਰਕੇ ਦਿਖਾਤਾ। ਤੇ ਕੀ ਕਰਦੇ ਆ ਫਿਰ ਮਿੱਤਰੋ, ਅਗਲਾ ਬਲੌਗ ਲਿਆਵਾਂਗੇ। ਓਕੇ ਬਾਏ ਮਿੱਤਰੋ, ਮਿਲਦੇ ਆ ਅਗਲੇ ਬਲੌਗ 'ਚ, ਠੀਕ ਹੈ। ਤੇ ਲਵ you ਸਾਰੇ ਭਰਾਵਾਂ ਨੂੰ ਜਿਹੜੇ ਮੇਰੇ ਭਰਾ ਮੈਨੂੰ ਪਿਆਰ ਕਰਦੇ ਆ ਨਾ ਮੇਰੇ ਟਰੈਕਟਰ ਨੂੰ, ਚਲੋ ਵਧੀਆ ਗੱਲ ਹੈ। ਤੇ ਲਵ you ਆ ਮਿੱਤਰੋ, ਤੇ ਕਰਦੇ ਆ ਅਗਲੇ ਬਲੌਗ 'ਚ ਲਿਆਉਣੇ ਕੋਈ ਨਵੀਂ ਤੋਂ ਨਵੀਂ ਚੀਜ਼। ਓਕੇ ਬਾਏ ਮਿੱਤਰੋ, ਲਵ you. ਧੁੱਪ ਪਈ ਜਾਂਦੀ ਅੱਖਾਂ 'ਚ ਮਿੱਤਰੋ, ਬਾਏ।